ਸਮਾਣਾ ਸਦਰ ਪੁਲਿਸ ਵੱਲੋਂ ਲੂਟਮਾਰ ਅਤੇ ਕਈ ਤਰ੍ਹਾਂ ਕੇ ਲੂਟ ਦੀ ਵਾਰਦਾਤ ਕਰਨ ਵਾਲੇ ਗਿਰੋਹ ਦੇ ਪੰਜ ਮੈਂਬਰਾਂ ਨੂੰ ਕਾਬੂ ਕੀਤਾ ਗਿਆ ਹੈ। ਇਹਨਾਂ ਤੋਂ ਇੱਕ ਦੇਸੀ ਬੱਤੀ ਬੋਰ ਦੀ ਰਿਵਾਲਵਰ ਜਿਹੜੀ ਬਰਾਮਦ ਹੋਈ ਹੈ, ਦੋ ਕਾਰਤੂਸ ਵੀ ਬਰਾਮਦ ਹੋਏ ਹੈ ਔਰ ਕਈ ਤਰ੍ਹਾਂ ਕੇ ਮਾਰੂ ਹਥਿਆਰ ਇਹਨਾਂ ਤੋਂ ਬਰਾਮਦ ਹੋਏ ਹੈ। ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਸਮਾਣਾ ਅਦਾਲਤ 'ਚ ਇਹਨਾਂ ਨੂੰ ਪੇਸ਼ ਕੀਤਾ, ਦੋ ਦਿਨ ਦਾ ਪੁਲਿਸ ਰਿਮਾਂਡ ਅਦਾਲਤ ਵੱਲੋਂ ਦਿੱਤਾ ਗਿਆ। ਇਸ ਦੇ ਬਾਰੇ ਜਾਣਕਾਰੀ ਡੀਐਸਪੀ ਸਮਾਣਾ ਜੀਐਸ ਸਿਕੰਦ ਵੱਲੋਂ ਦਿੱਤੀ ਗਈ।
ਕੱਲ੍ਹ ਸਾਡੇ ਐਸਐਚਓ ਸਾਹਿਬ ਰਾਜਗੜ੍ਹ ਸੁੰਦੇ ਸਾਈਡ 'ਤੇ ਸੀ, ਨਾਲ ਇਹਨਾਂ ਨਾਲ ਸੀਗੇ ਇੰਚਾਰਜ ਮਵੀ ਸਰਦਾਰ ਬਲਕਾਰ ਸਿੰਘ ਏਐਸਆਈ, ਅਤੇ ਇਹਨਾਂ ਨੂੰ ਮੁਖਬਰ ਦੀ ਇਨਫੋਰਮੇਸ਼ਨ ਆ ਗਈ ਕਿ ਗੁਰਦਿਆਲਪੁਰ ਬੀੜ ਦੇ ਕੋਲ ਪੰਜ ਸੱਤ ਬੰਦੇ ਕੋਈ ਵੱਡੇ ਜੁਰਮ ਨੂੰ ਅੰਜਾਮ ਦੇਣ ਲਈ ਪਲਾਨਿੰਗ ਕਰ ਰਹੇ ਨੇ। ਜਦੋਂ ਇਹਨਾਂ ਨੇ ਰੇਡ ਕੀਤੀ ਉੱਥੇ ਤਾਂ ਇਹਨਾਂ ਨੂੰ ਦੋ ਬੰਦੇ, ਇੱਕ ਗੁਰਲਵਲੀਨ ਅਤੇ ਇੱਕ ਲਵਜੀਤ, ਇਹ ਦੋਨੋਂ ਮੋਟਰਸਾਈਕਲ ਤੋਂ ਭੱਜ ਰਹੇ ਸੀ। ਭੱਜਦੇ ਹੋਏ ਗਿਰ ਗਏ, ਕਾਬੂ 'ਚ ਆ ਗਏ, ਜਿਨ੍ਹਾਂ ਕੋਲੋਂ ਇੱਕ ਕੋਲੋਂ ਪਿਸਟਲ ਮਿਲਿਆ ਅਤੇ ਦੂਜੀ ਜੇਬ 'ਚ ਰੋਂਦ ਮਿਲਿਆ ਇੱਕ। ਉਸ ਤੋਂ ਬਾਅਦ ਟੋਟਲ ਅਸੀਂ ਪੰਜ ਬੰਦੇ ਕੈਪਚਰ ਕੀਤੇ ਨੇ। ਇਸ 'ਚੋਂ ਪੰਜਾਂ 'ਚੋਂ ਇੱਕ ਕੋਲੇ ਪਿਸਟਲ ਅਤੇ ਆਪਣਾ ਹੈਗਾ ਖੰਡਾ ਮਿਲਿਆ ਇੱਕ ਕੋਲੋਂ, ਦੂਜੇ ਤੀਜੇ ਕੋਲੇ ਦਾਤਰ ਮਿਲੀ ਹੈ, ਚੌਥੇ ਕੋਲੋਂ ਤਲਵਾਰ ਮਿਲੀ ਹੈ ਅਤੇ ਡੰਡੇ ਮਿਲੇ ਨੇ। ਟੋਟਲ ਜਿਹੜੇ ਬੰਦੇ ਅਸੀਂ ਅਰੈਸਟ ਕੀਤੇ ਨੇ ਉਹਨਾਂ 'ਚ ਉਹਨਾਂ ਦੇ ਨਾਂ ਹੈਗੇ ਨੇ ਗੁਰਲਵਲੀਨ ਸਿੰਘ, ਇਹ ਹੈਗਾ ਆਪਣਾ ਕਕਰਾਲੇ ਦਾ, ਲਵਜੀਤ ਸਿੰਘ ਬਜ਼ੁਰਗ ਪਿੰਡ ਦਾ, ਬਲਜਿੰਦਰ ਸਿੰਘ ਲਾਡੀ ਇਹ ਵੀ ਬਜ਼ੁਰਗ ਦਾ ਹੀ ਹੈ, ਅਤੇ ਚੌਥਾ ਹੈਗਾ ਪਵਨ ਸਿੰਘ, ਇਹ ਵੀ ਕੁਲਾਰਾਂ ਪਿੰਡ ਦਾ ਹੀ ਹੈ, ਅਤੇ ਮਨਪ੍ਰੀਤ ਸਿੰਘ। ਇਹਨਾਂ ਸਾਰਿਆਂ 'ਤੇ ਕਾ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਨੇ। ਜਿਹੜਾ ਗੁਰਲਵਲੀਨ ਹੈ ਇਹ 'ਤੇ ਟੋਟਲ ਪੰਜ ਮੁਕੱਦਮੇ ਦਰਜ ਨੇ ਤਿੰਨ ਸੌ ਸੱਤ ਵਗੈਰਾ ਦੇ, ਅਤੇ ਲਵਜੀਤ 'ਤੇ ਵੀ ਦੋ ਮੁਕੱਦਮੇ ਦਰਜ ਨੇ, ਬਾਕੀਆਂ 'ਤੇ ਵੀ ਦੋ ਦੋ ਇੱਕ ਇੱਕ ਮੁਕੱਦਮੇ ਦਰਜ ਨੇ।
ਕਿਸ ਤਰ੍ਹਾਂ ਦੀ ਵਾਰਦਾਤ ਕਰਦੇ ਸੀ ਇਹ?
ਇਹਨਾਂ ਨੇ ਕੱਲ੍ਹ ਕੋਈ ਪਲਾਨਿੰਗ ਬਣਾਈ ਸੀ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ। ਉਹ ਅਸੀਂ
ਜਸਟ ਕੋਈ ਬੈਂਕ ਲੁੱਟਣ ਦੀ?
ਹਾਂ, ਮਤਲਬ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ। ਉਹ ਅਸੀਂ ਹੁਣ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹ ਅਸੀਂ ਕਰ ਰਹੇ ਹਾਂ।
ਰਿਮਾਂਡ ਕਿੰਨੇ ਦਿਨ ਦਾ ਮਿਲਿਆ ਇਹਨਾਂ ਦਾ?
ਇਹਨਾਂ ਦਾ ਸਾਨੂੰ ਦੋ ਦਿਨਾਂ ਦਾ ਪੁਲਿਸ ਰਿਮਾਂਡ ਮਿਲਿਆ, ਅੱਜ ਪੇਸ਼ ਕੀਤੇ ਨੇ ਇਹ, ਕੱਲ੍ਹ ਫੜ ਲਏ ਸੀ ਇਹ।
ਇਹਨਾਂ ਦੇ ਕੁਝ ਬਾਕੀ ਸਾਥੀ ਵੀ ਰਹਿੰਦੇ ਆ ਜੀ?
ਹਾਂ, ਕਾਫੀ ਹਰੇ ਦੇਖਦੇ ਹਾਂ, ਪਾਰਟ ਆਫ ਇਨਵੈਸਟੀਗੇਸ਼ਨ ਹੈ ਇਹ। ਹਾਂ, ਨਵੇਂ ਨੇ ਹਰੇ, ਐਕਚੁਅਲੀ ਇਹਨਾਂ ਨੂੰ ਸਮਝ ਵੀ ਹੈਗੀ ਆ ਕਿ ਇਸ ਗੱਲ ਦਾ ਅੰਜਾਮ ਕੀ ਆ, ਬਟ ਫਿਰ ਵੀ ਇਹ ਗੁਨਾਹ ਦੇ ਰਸਤੇ 'ਤੇ ਪੈ ਗਏ ਨੇ।
ਇਹ ਬਜ਼ੁਰਗ ਪਿੰਡ ਤੋਂ ਹੈ, ਕਰਮਜੀਤ ਸਿੰਘ ਦਾ ਬੇਟਾ ਹੈ। ਇਹਦੇ ਖਿਲਾਫ ਜਿਹੜਾ ਇਹਦੀ ਅਰੈਸਟ ਹੈ ਜਿਹੜੀ ਇੱਕ ਕੇਸ ਦੇ ਵਿੱਚ ਪੁਲਿਸ ਨੇ ਪਾਈ ਹੈ। ਫਿਰ ਹਾਲ ਤੱਕ ਤਾਂ ਇੰਨੇ ਹੀ ਇਨਵੈਸਟੀਗੇਸ਼ਨ ਦੌਰਾਨ ਆਇਆ ਵੀ ਇਸੇ ਪਰਚੇ 'ਚ ਹੈ। ਬਾਕੀ ਪੁਲਿਸ ਵਾਲੇ ਕੁਝ ਕਹਿ ਰਹੇ ਨੇ ਵੀ ਕੋਈ ਹੋਰ ਪਰਚਿਆਂ ਦੇ ਸੰਬੰਧ 'ਚ ਜਿਹੜੀ ਇਹਦਾ ਰਿਮਾਂਡ ਅੱਜ ਮਾਨਯੋਗ ਅਦਾਲਤ ਤੋਂ ਇਹਨਾਂ ਨੇ ਮੰਗਿਆ, ਅਸੀਂ ਅਪੋਜ਼ ਕੀਤਾ। ਅੱਗੇ ਦੇਖਦੇ ਹਾਂ ਵੀ ਹੁਣ ਕੀ।
ਕਿਸ ਤਰ੍ਹਾਂ ਦਾ ਪਰਚਾ ਦਰਜ ਹੋਇਆ ਇਹਨਾਂ ਦੇ ਖਿਲਾਫ?
ਇਹ ਜਿਹੜਾ ਪਰਚਾ ਹੈ ਤਿੰਨ ਸੌ ਸੱਤ ਦੇ ਵਿੱਚ ਇਹਨਾਂ ਨੇ ਪੁਰਾਣਾ ਉਹ ਕਰਕੇ ਪਰਚਾ ਦਿਖਾਇਆ ਹੋਇਆ ਹੈ, ਉਸ ਪਰਚੇ ਦੇ ਵਿੱਚ ਉਹ ਕਰਿਆ। ਵੈਸੇ ਓਵਰਆਲ ਲੱਗਦਾ ਵੀ ਮੇਰਾ ਜਿਹੜਾ ਕਲਾਇੰਟ ਹੈ ਨਾ, ਉਹ ਦੇਖ ਕੇ ਲੱਗਦਾ ਵੀ ਇਸ ਤਰ੍ਹਾਂ ਦੀ ਕੋਈ ਗੱਲ ਲੱਗਦੀ ਨਹੀਂ, ਛੋਟੀ ਉਮਰ ਦੇ ਬੱਚੇ ਨੇ, ਕੋਈ ਇਸ ਤਰ੍ਹਾਂ ਦੀ ਉਹ ਲੱਗਦੀ ਨਹੀਂ, ਫਾਲਸਲੀ ਇੰਪਲੀਕੇਟਡ ਕੇਸ ਲੱਗਦਾ ਐਟ ਪ੍ਰੈਜ਼ੈਂਟ।
ਕੈਮਰਾਮੈਨ ਵਿੱਕੀ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.